ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਕੜਾਹ ਪ੍ਰਸ਼ਾਦ ਦੀ ਦੇਗ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਵਾਸਤੇ ਆਪਾਂ ਲਿਆ ਜੀ ਇੱਕ ਕੌਲੀ ਘਿਓ ਦੀ, ਇੱਕ ਹੀ ਕੌਲੀ ਆਪਾਂ ਲਵਾਂਗੇ ਆਟੇ ਦੀ ਤੇ ਨਾਲ ਬਰਾਬਰ ਹੀ ਆਪਾਂ ਇੱਕ ਕੌਲੀ ਖੰਡ ਦੀ ਲਵਾਂਗੇ। ਹੁਣ ਆਪਾਂ ਇੱਕ ਪਤੀਲੇ ਦੇ ਵਿੱਚ 3 ਕੌਲੀਆਂ ਪਾਣੀ ਪਾਵਾਂਗੇ। ਪਾਣੀ ਆਪਾਂ 3 ਕੌਲੀਆਂ ਪਾਣਾ ਆ। 3 ਕੌਲੀਆਂ ਪਾਣੀ ਪਾ ਕੇ ਆਪਾਂ ਇਹਦੇ ਵਿੱਚ ਪਾਣੀ ਨੂੰ ਗਰਮ ਕਰਕੇ ਨਾਲ ਹੀ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਖੰਡ ਦੀ ਕੌਲੀ ਪਾ ਦਿੰਨੇ ਆ। ਖੰਡ ਦੀ ਆਪਾਂ ਕੋਈ ਚਾਸ਼ਨੀ ਨਹੀਂ ਬਣਾਉਣੀ, ਆਪਾਂ ਇਸ ਨੂੰ ਸਿਰਫ ਗਰਮ ਹੀ ਕਰਨਾ ਪਾਣੀ ਦੇ ਵਿੱਚ। ਚੀਨੀ ਨੂੰ ਸਿਰਫ ਆਪਾਂ ਪਾਣੀ ਦੇ ਵਿੱਚ ਘੋਲਣਾ ਹੀ ਆ, ਆਪਾਂ ਇਹਦੀ ਚਾਸ਼ਨੀ ਨਹੀਂ ਬਣਾਉਣੀ। ਪਾਣੀ ਗਰਮ ਹੋ ਜਾਏਗਾ ਤਾਂ ਚੀਨੀ ਚੰਗੀ ਤਰ੍ਹਾਂ ਘੁਲ ਜਾਏਗੀ। ਫਿਰ ਆਪਾਂ ਚੀਨੀ ਨੂੰ ਘੋਲ ਕੇ ਆਪਾਂ ਇਸ ਨੂੰ ਉਤਾਰ ਲਾਂਗੇ ਤੇ ਫਿਰ ਆਪਾਂ ਇਸ ਤੋਂ ਬਾਅਦ ਕੜਾਹੀ ਨੂੰ ਰੱਖਾਂਗੇ। ਹੁਣ ਚੀਨੀ ਘੁਲ ਗਈ ਹੈ ਚੰਗੀ ਤਰ੍ਹਾਂ, ਤਾਂ ਹੁਣ ਆਪਾਂ ਕੜਾਹੀ ਨੂੰ ਗੈਸ 'ਤੇ ਰੱਖ ਦਿੰਨੇ ਆ। ਆਪਾਂ ਹੁਣ ਇਹਦੇ ਵਿੱਚ ਇੱਕ ਕੌਲੀ ਘਿਓ ਦੀ ਪਾ ਦਿੱਤੀ ਆ। ਘਿਓ ਆਪਣਾ ਗਰਮ ਹੋ ਜਾਂਦਾ ਤੇ ਆਪਾਂ ਫਿਰ ਇਹਦੇ ਵਿੱਚ ਇੱਕ ਆਟੇ ਦੀ ਕੌਲੀ ਪਾਵਾਂਗੇ। ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਆਟੇ ਦੀ ਕੌਲੀ ਲਈ ਜਿਹੜੀ ਆਪਾਂ ਉਹ ਪਾ ਦਿੰਨੇ ਆ। ਆਟਾ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਆ, ਜਦ ਤੱਕ ਇਹ ਚੰਗੀ ਤਰ੍ਹਾਂ ਆਟਾ ਆਪਣਾ ਭੁੰਨ ਨਹੀਂ ਜਾਂਦਾ। ਇਸ ਨੂੰ ਲਗਾਤਾਰ ਹੀ ਹਿਲਾਵਾਂਗੇ। ਜਿੱਦਾਂ ਜਿੱਦਾਂ ਆਪਾਂ ਇਸ ਨੂੰ ਹਿਲਾਈ ਜਾਵਾਂਗੇ, ਉਸ ਤਰ੍ਹਾਂ ਆਟੇ ਦਾ ਘੋਲ ਪਤਲਾ ਹੋਈ ਜਾਏਗਾ ਤਾਂ ਘਿਓ ਵੀ ਆਪਣੇ ਕੜਾਹੀ ਛੱਡਦੀ ਜਾਏਗੀ। ਹੁਣ ਆਟਾ ਭੁੱਜਣਾ ਆਪਣਾ ਸ਼ੁਰੂ ਹੋ ਗਿਆ ਤੇ ਨਾਲ ਹੀ ਆਟਾ ਫੁੱਲਣਾ ਵੀ ਸ਼ੁਰੂ ਹੋ ਗਿਆ ਆ। ਇਸ ਨੂੰ ਆਪਾਂ ਲਗਾਤਾਰ ਹੀ ਹਿਲਾਉਣਾ ਆ। ਇਸ ਨੂੰ ਆਪਾਂ ਤਲੇ ਦੇ ਨਾਲ ਚਿਪਕਣ ਨਹੀਂ ਦੇਣਾ ਹੈਗਾ, ਨਹੀਂ ਤਾਂ ਆਪਣੇ ਕੜਾਹ ਪ੍ਰਸ਼ਾਦ ਦੀ ਦੇਗ ਦਾ ਆਟਾ ਜਿਹੜਾ ਉਹ ਸੜ ਜਾਏਗਾ। ਆਪਾਂ ਇਸ ਨੂੰ ਸੜਨ ਨਹੀਂ ਦੇਣਾ ਆਟੇ ਨੂੰ। ਬਸ ਆਟੇ ਦਾ ਆਪਾਂ ਕਲਰ ਚੇਂਜ ਕਰਨਾ। ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ। ਜਿੰਨਾ ਹੀ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਜਾਵਾਂਗੇ, ਘਿਓ ਤੇ ਕੜਾਹੀ ਆਪਣਾ ਘਿਓ ਵੀ ਛੱਡੀ ਜਾਏਗੀ ਤੇ ਨਾਲ ਹੀ ਆਟੇ ਦਾ ਘੋਲ ਜਿਹੜਾ ਆਪਣਾ ਉਹ ਵੀ ਥੋੜ੍ਹਾ ਫੁੱਲਣਾ ਸ਼ੁਰੂ ਹੋ ਜਾਏਗਾ ਤੇ ਉਸ ਦਾ ਕਲਰ ਵੀ ਚੇਂਜ ਹੋ ਜਾਏਗਾ। ਹੁਣ ਆਟੇ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਨਾਲ ਹੀ ਇਸ ਦੀ ਖੁਸ਼ਬੂ ਵੀ ਬਹੁਤ ਵਧੀਆ ਆਉਣੀ ਸ਼ੁਰੂ ਹੋ ਗਈ ਹੈ। ਆਟਾ ਥੋੜ੍ਹਾ ਲਾਲ ਹੋਣਾ ਸ਼ੁਰੂ ਹੋ ਗਿਆ ਤੇ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਆ ਜਦ ਤੱਕ ਆਟੇ ਦਾ ਕਲਰ ਚੇਂਜ ਨਹੀਂ ਹੋ ਜਾਂਦਾ।
ਜਦ ਤੱਕ
ਜਦੋਂ ਆਟੇ ਦਾ ਕਲਰ ਚੇਂਜ ਹੋ ਗਿਆ ਤੇ ਪੂਰੀ ਤਰ੍ਹਾਂ ਆਟੇ ਦਾ ਕਲਰ ਲਾਲ ਹੋ ਗਿਆ, ਫਿਰ ਆਪਾਂ ਇਸ ਦੇ ਵਿੱਚ ਪਾਣੀ ਪਾ ਦਾਂਗੇ।
ਹੁਣ ਆਪਣੇ ਆਟੇ ਦਾ ਕਲਰ ਚੇਂਜ ਹੋ ਗਿਆ ਆ ਤੇ ਆਟਾ ਬਿਲਕੁਲ ਲਾਲ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਗਰਮ ਕੀਤਾ ਹੋਇਆ ਪਾਣੀ ਪਾ ਦਾਂਗੇ। ਪਾਣੀ ਪਾਉਣ ਦੇ ਨਾਲ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਤੇ ਪਾਣੀ ਨੂੰ ਵੀ ਨਾਲ ਪਾਈ ਜਾਣਾ। ਆਪਾਂ ਜਿੰਨਾ ਆਪਾਂ 3 ਕੌਲੀਆਂ ਪਾਣੀ ਗਰਮ ਕੀਤਾ ਆ, ਸਾਰਾ ਹੀ ਇਹਦੇ ਵਿੱਚ ਪਾਵਾਂਗੇ ਤੇ ਇਸ ਨੂੰ ਹਿਲਾਉਂਦੇ ਰਹਿਣਾ ਲਗਾਤਾਰ ਹੀ, ਜਦ ਤੱਕ ਆਪਣੀ ਕੜਾਹੀ ਪੂਰੀ ਤਰ੍ਹਾਂ ਆਪਣੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਛੱਡ ਨਹੀਂ ਦਿੰਦੀ ਤੇ ਘਿਓ ਵੀ ਛੱਡਣਾ ਸ਼ੁਰੂ ਕਰ ਦੇਗੀ। ਕੜਾਹੀ ਨੇ ਪੂਰੀ ਤਰ੍ਹਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਛੱਡ ਦੇਣਾ ਆ। ਹੁਣ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਈ ਜਾਵਾਂਗੇ, ਇਸ ਨੂੰ ਲਗਾਤਾਰ ਹੀ ਹਿਲਾਵਾਂਗੇ। ਹੁਣ ਆਪਣੇ ਕੜਾਹੀ ਨੇ ਘਿਓ ਤੇ ਆਪਣੇ ਕੜਾਹ ਪ੍ਰਸ਼ਾਦ ਦੀ ਦੇਗ ਛੱਡ ਦਿੱਤੀ ਹੈ ਤੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ। ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਤਿਆਰ ਹੈ। ਤੇ ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ।